ਭਾਣ ਹੋਇਆ ਦੇਸ਼ ਦੀ ਤਿਰੰਗਾ ਝੰਡਾ ਬਣਿਆ ਤਿਰੰਗਾ ਝੰਡਾ ਤਿੰਨ ਕਮਰੇ ਨਾਂ ਉੱਪਰ ਬਣਿਆ ਜਿੱਤਾ ਰੰਗ ਉੱਪਰ ਹਰਾ ਰੰਗ ਵਿਚਾਲੇ ਤੇ ਕੇਸਰੀ ਰੰਗ ਥੱਲੇ ਅੱਗੇ ਵੀਰ ਦਿੱਤੀਆਂ ਮਸ਼ੀਨਾਂ ਗੱਲਾਂ ਅੰਗਰੇਜ਼ਾਂ ਨੇ ਉਸ ਵਾਲੇ ਬਹਿ ਕੇ ਸਾਰੇ ਟੋਪੀਆਂ ਵਾਲੇ ਲੱਗੇ ਵਿਚਾਰ ਕਰਨ ਹੁਣ ਤਾਂ ਕੰਨ ਸੁਣਨੀ ਨਹੀਂ ਗੱਲ ਉਹਦੋਂ ਮਹਾਤਮਾ ਗਾਂਧੀ ਮੋਤੀਦਾਲ ਪਟੇਲ ਵਰਗੇ ਇਹ ਸਾਰੇ ਇਕੱਠੇ ਹੋ ਕੇ ਕਹਿਣ ਲੱਗੇ ਜੀ ਹੁਣ ਚੰਡਾ ਦਾ ਕਿ ਤੁਰਨਾ ਅੱਗੇ ਕਿਹਨੂੰ ਲਾਈਏ ਤਲਾਸ਼ ਕੀਤੀ ਕਿ ਸਿੱਖਾਂ ਬਿਨਾ ਕੋਈ ਮਰਤਾ ਸਕਦਾ ਨਹੀਂ ਤੇ ਸਿੱਖਾਂ ਬਿਨਾ ਹੱਕ ਵੀ ਕੋਈ ਨਹੀਂ ਲੈ ਸਕਦਾ ਛੇਤੀ ਬਾਬਾ ਖੜਕ ਸਿੰਘ ਨੂੰ ਕਹਿ ਲਗੇ ਹੋਰ ਅੱਗੇ ਲਾਟ ਗਾਣ ਉਹਨਾਂ ਦਾ ਖਿਆਲ ਸੀ ਵਿੱਚ ਐਵੇਂ ਸਿੱਧਾ ਸਾਧਾ ਹੋ ਜਾ ਹੈਗਾ ਇਹਨੂੰ ਕਿਹੜਾ ਕੋਈ ਪਤਾ ਪੜਿਆ ਲੇਖਾ ਘਟ ਹੋਵੇਗਾ ਉਹਨਾਂ ਦੇ ਦਿਮਾਗ ਮੁਤਾਬਕ ਜਦੋਂ ਬਾਬਾ ਖੜਕ ਸਿੰਘ ਜੀ ਕੋਲੇ ਆਏ ਕਹਿੰਦੇ ਤੁਸੀਂ ਅੱਗੇ ਲੱਗੋ ਕਹਿੰਦੇ ਤਿਆਰ ਹੈ ਔਰ ਜਿਹੜਾ ਝੰਡਾ ਹੈ ਇਹ ਤੋਂ ਫੈਸਲਾ ਕਰਵਾ ਲਓ ਜਿਹੜਾ ਰੰਗ ਉੱਪਰ ਹੈ ਉਹ ਅੱਗੇ ਲੱਗੋ ਜਿਹੜਾ ਰੰਗ ਵਿਚਾਲੇ ਵਿਚਾਲੇ ਲੱਗੋ ਜਿਹੜਾ ਰੰਗ ਥੱਲੇ ਪਿੱਛੇ ਲੱਗੋ ਸਾਰਿਆਂ ਦੇ ਦੰਦ ਜੁੜ ਗਏ ਕਹਿੰਦੇ ਰੰਗ ਬਦਲ ਦਿੰਨੇ ਆਂ ਬਾਬਾ ਜੀ ਕਹਿੰਦੇ ਬਦਲਦੇ ਝੰਡਾ ਤੇ ਸ੍ਰੀ ਰੰਗ ਉੱਪਰ ਕਰ ਦਿੱਤਾ ਤੇ ਬਾਬਾ ਖੜਕ ਸਿੰਘ ਜੀ ਨਿਸ਼ਾਨ ਲੈ ਕੇ ਅੱਗੇ ਲੱਗੇ ਜਦੋਂ ਛਾਤੀ ਵਿੱਚ ਦੀ ਵੱਖੀ ਵਿੱਚ ਦੀ ਲੰਮਣੀਆ ਸੀ ਉਹਨੋਂ ਤਾਂ ਸਿੱਖ ਕੌਮ ਬਹਾਦਰ ਦੇ ਬਾਬਾ ਖਰਦ ਸਿੰਘ ਜੀ ਅੱਗੇ ਲੱਗੇ ਤੇ ਜਦੋਂ ਕੁਰਸੀਸ ਮਾਨਣੀਆਂ ਤੇ ਕਲੀਰਾਮ ਅੱਗੇ ਲੱਗੇ ਇਹ ਸਿੱਖ ਵੱਖਰੀ ਕੌਮ ਦੀ ਨਿਸ਼ਾਨੀ ਹੈ ਸਿੱਖ ਵੱਖਰੀ ਕੌਮ ਦਾ ਪ੍ਰਤੀਕ ਹੈ ਹਿੰਦੁਸਤਾਨ ਦਾ ਝੰਡਾ